ਤੇ ਖਬਰ ਪਾਕਿਸਤਾਨ ਦੇ ਨਾਲ ਜੁੜੀ ਹੋਈ, ਬਲੋਚ ਲਿਬਰੇਸ਼ਨ ਆਰਮੀ ਨੇ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਪਾਕਿਸਤਾਨੀ ਫੌਜ ਦੇ 20 ਜਵਾਨ ਮਾਰੇ ਗਏ ਨੇ। BLA, Balochistan Baloch Liberation Army, ਜਿਸ ਵੱਲੋਂ ਇਹ ਦਾਅਵਾ ਕੀਤਾ ਗਿਆ। ਪਾਕਿਸਤਾਨ ਦੇ ਵਿੱਚ ਇਹਨਾਂ ਨੇ ਪੈਸੇਂਜਰ ਟ੍ਰੇਨ ਹਾਈਜੈਕ ਕੀਤੀ ਹੈ ਬਲੋਚ ਲਿਬਰੇਸ਼ਨ ਆਰਮੀ ਨੇ, ਔਰ ਇਸ ਟ੍ਰੇਨ ਦੇ ਵਿੱਚ 200 ਦੇ ਕਰੀਬ ਯਾਤਰੀ ਜਿਹੜੇ ਆ ਉਹ ਦੱਸੇ ਜਾ ਰਹੇ ਨੇ। ਜਾਫਰ ਐਕਸਪ੍ਰੈਸ ਟ੍ਰੇਨ ਹੈ ਜਿਸ ਨੂੰ ਹਾਈਜੈਕ ਕੀਤਾ ਗਿਆ, ਕਰੀਬ 200 ਯਾਤਰੀਆਂ ਨੂੰ ਬੰਦੀ ਬਣਾਇਆ ਹੋਇਆ ਹੈ ਔਰ ਜੋ ਪਾਕਿਸਤਾਨੀ ਫੌਜ ਦੇ ਨਾਲ ਉਹਨਾਂ ਦੀ ਮੁੱਠਭੇੜ ਹੋਈ ਹੈ ਉਸ ਦੇ ਵਿੱਚ 11 ਜਵਾਨਾਂ ਦੀ ਮੌਤ ਦੀ ਖਬਰ ਹੈ, ਪਰ BLA ਨੇ ਦਾਅਵਾ ਕੀਤਾ ਹੈ ਕਿ 20 ਜਵਾਨ ਮਾਰੇ ਜਾ ਚੁੱਕੇ ਨੇ। ਫਾਇਰਿੰਗ ਦੌਰਾਨ ਟ੍ਰੇਨ ਦਾ ਡਰਾਈਵਰ ਵੀ ਜ਼ਖਮੀ ਹੋ ਗਿਆ। ਬਲੋਚ ਲਿਬਰੇਸ਼ਨ ਆਰਮੀ ਨੇ ਚੇਤਾਵਨੀ ਦਿੱਤੀ ਕਿ ਜੇ ਸਾਡੇ ਤੇ ਕਾਰਵਾਈ ਕੀਤੀ ਤਾਂ ਅਸੀਂ ਸਾਰੇ ਯਾਤਰੀਆਂ ਨੂੰ ਮਾਰ ਦੇਵਾਂਗੇ। ਕੁਏਟਾ ਰੇਲਵੇ ਸਟੇਸ਼ਨ ਤੋਂ ਸੀਬੀ ਦੇ ਲਈ ਇਹ ਭੇਜੀ ਗਈ ਰਿਲੀਫ ਟ੍ਰੇਨ ਹੈ। ਟ੍ਰੇਨ ਦੇ ਵਿੱਚ ਵੱਡੀ ਗਿਣਤੀ 'ਚ ਆਰਮੀ ਫੋਰਸਸ ਤੇ ਡਾਕਟਰਾਂ ਨੂੰ ਭੇਜਿਆ ਗਿਆ ਹੈ। ਸੋ ਇੱਕ ਟ੍ਰੇਨ ਨੂੰ ਹਾਈਜੈਕ ਕੀਤਾ ਗਿਆ ਹੈ ਜਿਹੜੀ ਜਾਫਰ ਐਕਸਪ੍ਰੈਸ ਹੈ, ਔਰ ਪਾਕਿਸਤਾਨੀ ਫੌਜ ਦੇ 20 ਜਵਾਨ ਮਾਰੇ ਜਾਣ ਦਾ ਦਾਅਵਾ ਕੀਤਾ ਹੈ BLA ਨੇ। ਤੇਜਿੰਦਰ ਸੋਢੀ ਸਾਡੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ ਹੋਰ ਜਾਣਕਾਰੀ ਦੇ ਲਈ। ਲੇਟੈਸਟ ਅਪਡੇਟ ਤੇਜਿੰਦਰ ਜਾਨਣਾ ਚਾਹਾਂਗੇ, ਇਸ ਵੇਲੇ ਤਾਜ਼ਾ ਹਾਲਾਤ ਪਾਕਿਸਤਾਨ ਦੇ ਵਿੱਚ ਕੀ ਨੇ?
ਬਲੋਚਿਸਤਾਨ ਲਿਬਰੇਸ਼ਨ ਆਰਮੀ ਹੈ, ਬਲੋਚ ਲਿਬਰੇਸ਼ਨ ਆਰਮੀ, ਉਹਨੇ ਇੱਕ ਤਾਜ਼ਾ ਸਟੇਟਮੈਂਟ ਇਸ਼ੂ ਕੀਤੀ ਹੈ ਜਿਹਦੇ ਵਿੱਚ ਉਹਨੇ ਕਿਹਾ ਹੋਇਆ ਹੈ ਕਿ 182 ਲੋਕਾਂ ਨੂੰ ਹੋਸਟੇਜ ਰੱਖਿਆ ਹੋਇਆ ਹੈ ਉਹਨਾਂ ਨੇ ਪਿਛਲੇ ਲਗਭਗ 6 ਘੰਟਿਆਂ ਤੋਂ, ਤੇ ਉਹਨਾਂ ਨੇ ਦੱਸਿਆ ਕਿ ਹੋਰ ਪਾਕਿਸਤਾਨ ਦੇ 8 ਸੈਨਾ ਦੇ ਜਵਾਨ ਮਾਰੇ ਗਏ, ਜੇ ਦੂਜੀ ਟੋਟਲ ਜਿਹੜੇ ਸੈਨਾ ਪਾਕਿਸਤਾਨੀ ਸੈਨਾ ਦੇ ਜਵਾਨ ਹੈਗੇ 20 ਜਵਾਨ ਇਸ ਆਪਰੇਸ਼ਨ ਵਿੱਚ ਫਿਲਹਾਲ ਮਾਰੇ ਗਏ ਨੇ।
ਜੀ ਜੀ
BLA ਦਾ ਇਹ ਵੀ ਕਹਿਣਾ ਹੈ ਕਿ ਪਾਕਿਸਤਾਨ ਹੈਲੀਕਾਪਟਰ ਦਾ ਇਸਤੇਮਾਲ ਕਰ ਰਿਹਾ, ਡਰੋਨਸ ਦਾ ਇਸਤੇਮਾਲ ਕਰ ਰਿਹਾ, ਤੇ ਲੇਕਿਨ ਜਿਹੜੇ BLA ਦੇ ਜਵਾਨ ਹੈਗੇ, BLA ਦੇ ਜਿਹਨਾਂ ਨੇ ਟ੍ਰੇਨ ਨੂੰ ਹਾਈਜੈਕ ਕੀਤਾ ਹੋਇਆ, ਉਹ ਐਂਟੀ ਏਅਰਕ੍ਰਾਫਟ ਆਰਟਿਲਰੀ ਦਾ ਇਸਤੇਮਾਲ ਕਰ ਰਹੇ ਨੇ, ਜਿਹਦੇ ਨਾਲ ਉਹ ਪਾਕਿਸਤਾਨੀ ਸੈਨਾ ਨੂੰ ਕਾਫੀ ਨੁਕਸਾਨ ਪਹੁੰਚਾ ਰਹੇ ਨੇ।
ਹੂੰ ਹੂੰ
ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਵਕਤ ਤੱਕ ਇੱਕ ਵੀ BLA ਦਾ ਜਿਹੜਾ ਸ਼ਖਸ ਹੈ ਨਾ ਤੇ ਮਾਰੇ ਗਏ ਦਾ ਤੇ ਨਾ ਤੇ ਜ਼ਖਮੀ ਹੈਗਾ। ਤੇ ਇੱਕ ਹੋਰ ਇੰਪੋਰਟੈਂਟ ਚੀਜ਼ ਵਿਜੇ, ਜਿਹੜੀ ਨਵੀਂ ਸਟੇਟਮੈਂਟ ਵਿੱਚ ਆਈ ਹੈ, ਉਹਨਾਂ ਦਾ ਕਹਿਣਾ ਇਹ ਹੈ ਕਿ ਇਹ BLA ਦੀ ਫਿਦਾਇਨ ਯੂਨਿਟ ਹੈਗੀ।
ਹੂੰ
ਫਿਦਾਇਨ ਯੂਨਿਟ ਮਤਲਬ ਸੁਸਾਈਡ ਸਕੁਆਡ ਹੈਗਾ, ਜਿਹੜੇ ਆਤਮਘਾਤੀ ਦਸਤਾ ਹੈਗਾ, ਤੇ ਇਹ ਆਪਣੇ ਮਰਨ ਮਾਰਨ ਤੋਂ ਨਹੀਂ ਡਰਦੇ।
ਜੀ ਜੀ
ਇਹਨਾਂ ਨੇ ਕਲੀਅਰ ਇੰਸਟਰਕਸ਼ਨ ਦਿੱਤੀ, ਵਾਰਨਿੰਗ ਦਿੱਤੀ ਹੈ ਰਾਦਰ ਪਾਕਿਸਤਾਨ ਨੂੰ ਕਿ ਅਗਰ ਤੁਸੀਂ ਜ਼ਿਆਦਾ ਸਾਡੇ ਤੇ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕਰੋਗੇ ਤੇ ਅਸੀਂ ਪੂਰੀ ਟ੍ਰੇਨ ਨੂੰ ਉਡਾ ਦਾਂਗੇ।
ਹੂੰ
ਇੱਕ ਹੋਰ ਚੀਜ਼ ਉਹਨਾਂ ਨੇ ਦੱਸੀ ਹੈ ਕਿ ਅਗਰ ਉਹ ਹੋਸਟੇਜ ਦੇ ਕੋਲ ਆਉਣ ਦੀ ਕੋਸ਼ਿਸ਼ ਕਰਨਗੇ ਤੇ ਉਨੀ ਆਪਣੇ ਆਪ ਨੂੰ ਸ਼ਹੀਦ ਕਰਨ ਤੋਂ ਨਹੀਂ ਡਰਨਗੇ ਤੇ ਜਿਹੜੇ ਟ੍ਰੇਨ ਦੇ ਹੋਸਟੇਜ ਹਨ ਉਹਨਾਂ ਨੂੰ ਵੀ ਮਾਰ ਦੇਣਗੇ।
ਜੀ ਹੂੰ
ਤੇ ਕਾਫੀ ਟੈਨਸ਼ਨ ਦੀ ਸਿਚੁਏਸ਼ਨ ਹੈਗੀ ਫਿਲਹਾਲ। ਪੂਰੇ ਇਲਾਕੇ ਵਿੱਚ ਮੋਬਾਈਲ ਇੰਟਰਨੈਟ ਦੀ ਸਰਵਿਸਿਜ਼ ਬੰਦ ਕਰ ਦਿੱਤੀ ਗਈਆਂ ਹੋਈਆਂ। ਇੱਕ ਰਿਲੀਫ ਟ੍ਰੇਨ ਜਿਹੜੀ ਹੈਗੀ ਪਾਕਿਸਤਾਨ ਦੀ ਆਰਮੀ ਨੂੰ ਲੈ ਕੇ ਉੱਥੇ ਜਾ ਰਹੀ ਹੈ।
ਸਿਰਫ ਇਸ ਵਕਤ ਇਲਾਕੇ ਵਿੱਚ ਹੈਲੀਕਾਪਟਰ ਦੇ ਰਾਹੀਂ ਪਹੁੰਚਿਆ ਜਾ ਸਕਦਾ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਟ੍ਰੇਨ ਹੈਗੀ ਉਹ ਇੱਕ ਟਨਲ ਦੇ ਨਾਲ ਜਾਂ ਟਨਲ ਦੇ ਵਿੱਚ ਰੁਕੀ ਹੋਈ ਹੈ, ਜਿਹਦੀ ਵਜ੍ਹਾ ਨਾਲ ਜਿਹੜੀ BLA ਨੂੰ ਇੱਕ ਐਡਵਾਂਟੇਜ ਹੋ ਰਹੀ ਹੈ, ਇੱਕ ਉਹ ਟਨਲ ਦੇ ਵਿੱਚ ਸੁਰੱਖਿਅਤ ਛੁਪਣ ਦਾ ਫਾਇਦਾ ਮਿਲ ਰਿਹਾ। ਤੇ ਕਾਫੀ ਕੋਆਰਡੀਨੇਟਿਡ ਅਟੈਕ ਸੀਗਾ, ਕੋਆਰਡੀਨੇਟਿਡ ਤਰੀਕੇ ਨਾਲ ਇਹ ਹਮਲਾ ਹੋਇਆ ਹੈ। ਤੇ ਪਾਕਿਸਤਾਨੀ ਸੈਨਾ ਇਸ ਵਕਤ ਇੱਕ ਸਟ੍ਰੈਟਜੀ ਬਣਾ ਰਹੀ ਹੈ ਕਿ ਕਿਸ ਤਰ੍ਹਾਂ ਇਹਨਾਂ ਲੋਕਾਂ ਨੂੰ, ਇਸ ਜਿਹੜੇ ਲੋਕ ਟ੍ਰੇਨ ਵਿੱਚ ਇਸ ਵਕਤ ਹਾਈਜੈਕਡ ਹੈਗੇ, ਉਹਨਾਂ ਨੂੰ ਉੱਥੋਂ ਕਿਸ ਤਰ੍ਹਾਂ ਛੁਡਾਇਆ ਜਾਵੇ। ਜੀ ਵਿਜੇ।
ਅੱਛਾ ਤਜਿੰਦਰ, ਇਹ ਵੀ ਖਬਰ ਆ ਰਹੀ ਸੀ ਕਿ ਸ਼ਾਇਦ ਮਹਿਲਾਵਾਂ ਜਾਂ ਬੱਚਿਆਂ ਨੂੰ ਉਹਨਾਂ ਨੇ ਛੱਡਣ ਦੀ ਗੱਲ ਕਹੀ ਹੈ।
ਦੇਖੋ, BLA ਦਾ ਇੱਕ ਅਗਰ ਤੁਸੀਂ ਹਿਸਟਰੀ ਦੇਖੋਗੇ, BLA ਨੇ ਪਹਿਲੇ ਵੀ ਕਦੇ ਮਹਿਲਾਵਾਂ ਤੇ ਬੱਚਿਆਂ ਤੇ ਹਮਲਾ ਨਹੀਂ ਕੀਤਾ ਹੈ। ਉਹਨਾਂ ਦਾ ਜਿਹੜਾ ਮੇਨ ਟਾਰਗੇਟ ਰਹਿੰਦਾ ਹੈ ਉਹ ਪਾਕਿਸਤਾਨ ਆਰਮੀ ਰਹਿੰਦੀ ਹੈ।
ਹੂੰ ਹੂੰ ਹੂੰ
ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ, ਜਿਹੜੀ BLA ਨੇ ਇਹ ਤੋਂ ਪਹਿਲੇ ਸਟੇਟਮੈਂਟ ਇਸ਼ੂ ਕੀਤੀ ਸੀਗੀ ਕਿ ਪਾਕਿਸਤਾਨ ਇੱਕ ਅਫਵਾਹ ਫੈਲਾ ਰਿਹਾ ਹੈਗਾ ਕਿ ਇਸ ਟ੍ਰੇਨ ਵਿੱਚ ਮਹਿਲਾ ਤੇ ਬੱਚੇ ਹੈਗੇ। ਇਹ ਟ੍ਰੇਨ ਵਿੱਚ ਐਜ਼ ਪਰ BLA ਦੀ ਜਿਹੜੀ ਪਹਿਲੀ ਸਟੇਟਮੈਂਟ ਸੀਗੀ ਕਿ ਇਹਦੇ ਵਿੱਚ ਪਾਕਿਸਤਾਨੀ ਸੈਨਾ ਦੇ ਜਵਾਨ ਜਿਹੜੇ ਹੈਗੇ ਉਹ ਟਰੈਵਲ ਕਰ ਰਹੇ ਸੀਗੇ, ਉਹ ਬਲੋਚਿਸਤਾਨ ਜਾ ਰਹੇ ਸੀ ਉੱਥੇ ਡਿਪਲੋਇਮੈਂਟ ਵਾਸਤੇ, ਤੇ ਉਹਨਾਂ ਤੋਂ ਪਹੁੰਚਣ ਤੋਂ ਪਹਿਲੇ ਹੀ ਟ੍ਰੇਨ ਨੂੰ ਉਹਨਾਂ ਨੇ ਹਾਈਜੈਕ ਕਰ ਲਿਆ।
ਹੂੰ
ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਮਹਿਲਾ ਤੇ ਬੱਚੇ ਕੁਝ ਸੀਗੇ ਟ੍ਰੇਨ ਵਿੱਚ, ਜਿਹੜੇ ਸਿਵਲੀਅਨ, ਉਹਨਾਂ ਨੂੰ ਰਿਹਾ ਕਰ ਦਿੱਤੇ ਗਏ। ਤੇ ਇਸ ਵਕਤ ਜਿਹੜੀ ਨਵੀਂ ਸਟੇਟਮੈਂਟ ਆ ਰਹੀ ਹੈ, ਮੈਂ ਤੁਹਾਨੂੰ ਦੱਸਿਆ ਕਿ ਉਹਦੇ ਵਿੱਚ ਪਹਿਲੇ ਜਦੋਂ ਸਟੇਟਮੈਂਟ ਆਈ ਸੀ, ਈਵਨ ਪਾਕਿਸਤਾਨੀ ਰੇਲਵੇ ਅਥਾਰਟੀਜ਼ ਨੇ ਕਿਹਾ ਸੀਗਾ ਕਿ 450 ਦੇ ਕਰੀਬ ਲੋਕ ਇਸ ਟ੍ਰੇਨ ਤੇ ਸਵਾਰ ਸੀ, ਲੇਕਿਨ ਹੁਣ ਜਿਹੜੀ BLA ਦੀ ਨਵੀਂ ਸਟੇਟਮੈਂਟ ਆਈ ਹੈ ਉਹਦੇ ਵਿੱਚ 182 ਲੋਕਾਂ ਦੀ ਜ਼ਿਕਰ ਹੈਗਾ। ਉਹਨੇ ਕਹਿ ਰਹੇ ਕਿ 6 ਘੰਟੇ ਤੋਂ ਜ਼ਿਆਦਾ 182 ਲੋਕਾਂ ਨੂੰ ਹੋਸਟੇਜ ਰੱਖਿਆ ਹੋਇਆ। ਉਹਦਾ ਮਤਲਬ ਜਿਹੜੇ ਬਾਕੀ ਸਿਵਲੀਅਨ ਲੋਕ ਸੀਗੇ ਉਹਨਾਂ ਨੂੰ ਟ੍ਰੇਨ ਤੋਂ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ BLA ਨੇ। ਲੇਕਿਨ ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਪੂਰੇ ਇਲਾਕੇ ਵਿੱਚ ਮੋਬਾਈਲ ਸਿਗਨਲ ਬੰਦ ਹੈਗਾ, ਇੰਟਰਨੈਟ ਬੰਦ ਹੈਗਾ, ਤੇ ਐਕੂਰੇਟ ਖਬਰ ਸਿਰਫ ਜੋ ਜਾਂ ਤੇ ਪਾਕਿਸਤਾਨੀ ਆਰਮੀ ਸਪੋਕਸਪਰਸਨ ਦੇ ਰਹੇ ਨੇ ਜਾਂ ਤੇ BLA ਜੋ ਆਫੀਸ਼ੀਅਲ ਆਪਣੇ ਈਮੇਲ ਦੇ ਰਾਹੀਂ ਜਾਂ ਆਪਣੇ ਆਫੀਸ਼ੀਅਲ ਚੈਨਲਸ ਦੇ ਰਾਹੀਂ ਰਿਲੀਜ਼ ਕਰ ਰਹੀ ਹੈ, ਉਹੀ ਉਹ ਖਬਰਾਂ ਬਾਹਰ ਆ ਰਹੀਆਂ ਜੀ।
ਜੀ ਜੀ ਹੂੰ ਜੀ। ਅੱਛਾ ਤਜਿੰਦਰ, ਮੋਟੇ ਤੌਰ ਤੇ ਇਹਨਾਂ ਦੀਆਂ ਮੰਗਾਂ ਹੈ ਕੀ ਨੇ, ਜਿਹੜਾ ਉਹ ਬਾਰ-ਬਾਰ ਆਪਣੀਆਂ ਮੰਗਾਂ ਦਾ ਜ਼ਿਕਰ ਕਰ ਰਹੇ ਨੇ?
ਦੇਖੋ, ਜਿਹੜਾ ਬਲੋਚਿਸਤਾਨ ਲਿਬਰੇਸ਼ਨ ਆਰਮੀ ਹੈ ਉਹ ਕਾਫੀ ਦੇਰ ਤੋਂ ਪਾਕਿਸਤਾਨ ਨਾਲ ਆਪਣੀ ਆਜ਼ਾਦੀ ਦੀ ਜੰਗ ਲੜ ਰਹੇ ਨੇ। ਬਲੋਚਿਸਤਾਨ ਦਾ ਇਹ ਕਹਿਣਾ ਹੈ ਕਿ ਬਲੋਚਿਸਤਾਨ ਇੱਕ ਇੰਡੀਪੈਂਡੈਂਟ ਨੇਸ਼ਨ ਸੀਗਾ ਜਿਹੜਾ ਪਾਕਿਸਤਾਨ ਨੇ ਜ਼ਬਰਨ ਉਹਦੇ ਤੇ ਕਬਜ਼ਾ ਕਰ ਲਿਆ, ਤੇ ਉਹਦੇ ਬਾਅਦ ਬਲੋਚਿਸਤਾਨ ਵਿੱਚ ਬਹੁਤ ਜ਼ਿਆਦਾ ਨੈਚੁਰਲ ਰਿਸੋਰਸਸ ਹੈਗੇ ਉੱਥੇ, ਲੇਕਿਨ ਪਾਕਿਸਤਾਨ ਨੇ ਕੀ ਕੀਤਾ ਹੋਇਆ ਕਿ ਉਹਨੇ ਚਾਈਨਾ ਨਾਲ ਮਿਲ ਕੇ ਉਹ ਸਾਰੇ ਰਿਸੋਰਸਸ ਨੂੰ ਉੱਥੋਂ ਲੁੱਟ ਕੇ ਸਸਤੀ ਰੇਟਾਂ ਵਿੱਚ ਚਾਈਨਾ ਨੂੰ ਵੇਚਿਆ ਜਾ ਰਿਹਾ।
ਜੀ ਹੂੰ
ਪੰਜਾਬੀ ਪੋਪੂਲੇਸ਼ਨ ਜਿਹੜੀ ਹੈਗੀ ਉਹਨੂੰ ਬਲੋਚਿਸਤਾਨ ਵਿੱਚ ਵਸਾਇਆ ਜਾ ਰਿਹਾ ਹੈ। ਬਲੋਚ ਜਿਹੜੀ ਲੈਂਗੁਏਜ ਹੈਗੀ, ਜਿਹੜਾ ਉਹਨਾਂ ਦਾ ਕਲਚਰ ਹੈਗਾ, ਉਹ ਜਿਹੜੀ ਪੋਪੂਲੇਸ਼ਨ ਹੈਗੀ ਉਹਨੂੰ ਖਤਮ ਕੀਤਾ ਜਾ ਰਿਹਾ ਹੈ।
ਜੀ
ਤੇ ਬਲੋਚੀ ਲੋਕਾਂ ਨੂੰ ਅਗਵਾ ਕਰਕੇ ਪਾਕਿਸਤਾਨ ਆਰਮੀ ਉਹਨਾਂ ਨੂੰ ਮਾਰ ਦਿੰਦੀ ਹੈ, ਗਾਇਬ ਕਰ ਦਿੰਦੀ ਹੈ। ਤੇ ਬਲੋਚਿਸਤਾਨ ਨੂੰ ਇਸ ਵਕਤ ਹੋਰ ਇੱਕ ਹੋਰ ਬਲੋਚਿਸਤਾਨ ਦਾ ਇਲਜ਼ਾਮ ਇਹ ਹੈ ਕਿ ਬਲੋਚਿਸਤਾਨ ਨੂੰ ਸਭ ਤੋਂ ਗਰੀਬ ਇਲਾਕਾ ਰੱਖਿਆ ਜਾ ਰਿਹਾ, ਜਦੋਂ ਕਿ ਦੁਨੀਆ ਦੇ ਸਭ ਤੋਂ ਜ਼ਿਆਦਾ ਕੀਮਤੀ ਰਿਸੋਰਸਸ ਜਿਹਦੇ ਵਿੱਚ ਯੂਰੇਨੀਅਮ, ਗੋਲਡ, ਇਹ ਸਾਰੇ ਡਿਪੋਜ਼ਿਟ ਜਿਹੜੇ ਹੈਗੇ ਉਹ ਬਲੋਚਿਸਤਾਨ ਵਿੱਚ ਹੈਗੇ, ਲੇਕਿਨ ਬਲੋਚਿਸਤਾਨ ਨੂੰ ਉਹਦਾ ਕੁਝ ਫਾਇਦਾ ਨਹੀਂ ਮਿਲ ਰਿਹਾ। ਪਾਕਿਸਤਾਨ ਦੀ ਜਿਹੜੀ ਪੰਜਾਬੀ ਪੋਪੂਲੇਸ਼ਨ ਹੈਗੀ, ਉਹ ਸਿਰਫ ਲੁੱਟ ਕੇ ਤੇ ਉਹਨੂੰ ਚਾਈਨਾ ਨੂੰ ਵੇਚ ਰਹੀ ਹੈ ਤੇ ਇਸ ਕਰਕੇ ਬਲੋਚਿਸਤਾਨ ਆਪਣੀ ਆਜ਼ਾਦੀ ਦੀ ਜੰਗ ਲੜ ਰਿਹਾ ਹੈਗਾ। ਬਲੋਚਿਸਤਾਨ ਦੇ ਕਈ ਸੀਨੀਅਰ ਲੀਡਰ ਜਿਹੜੇ ਹੈਗੇ, ਉਹ ਜਾਂ ਤੇ ਦੇਸ਼ ਛੱਡ ਕੇ ਨਿਕਲੇ ਹੋਏ ਨੇ ਜਾਂ ਤੇ ਪਾਕਿਸਤਾਨ ਦੀ ਜੇਲ੍ਹਾਂ ਵਿੱਚ ਨੇ, ਤੇ ਇਹ ਡਿਮਾਂਡ ਇਹ ਵੀ ਕਰਦੇ ਨੇ ਕਿ ਉਹਨਾਂ ਲੋਕਾਂ ਨੂੰ ਛੱਡਿਆ ਜਾਏ ਜੀ।
ਠੀਕ ਹੈ, ਸ਼ੁਕਰੀਆ, ਧੰਨਵਾਦ ਤਜਿੰਦਰ ਸਾਡੇ ਨਾਲ ਗੱਲਬਾਤ ਕਰਨ ਲਈ। ਸਾਡੇ ਸੀਨੀਅਰ ਸਹਿਯੋਗੀ ਤਜਿੰਦਰ ਸੋਢੀ, ਜੋ ਪੂਰੀ ਜਾਣਕਾਰੀ ਦੇ ਰਹੀ ਸੀ ਜੰਮੂ ਕਸ਼ਮੀਰ ਤੋਂ ਕਿ ਕਿਸ ਤਰੀਕੇ ਨਾਲ ਪਾਕਿਸਤਾਨ ਦੇ ਵਿੱਚ ਇਹ ਆਪਰੇਸ਼ਨ ਚੱਲ ਰਿਹਾ ਹੈ, ਹੈਲੀਕਾਪਟਰਸ ਨੇ, ਏਅਰ ਸਟ੍ਰਾਈਕ ਦੀ ਤਿਆਰੀ ਹੈ ਔਰ ਆਪਣੀਆਂ ਡਿਮਾਂਡਸ ਨੂੰ ਲੈ ਕੇ ਜਿਹੜੀ BLA ਹੈ, ਉਹਨਾਂ ਵੱਲੋਂ ਇਹ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਕੋਈ ਵੀ ਪਾਕਿਸਤਾਨੀ ਸੋਲਜਰ ਸਾਡੇ ਨੇੜੇ ਆਏਗਾ ਤੇ ਅਸੀਂ ਉਸ ਨੂੰ ਉਡਾ ਦੇਵਾਂਗੇ। ਜਿਵੇਂ ਤਜਿੰਦਰ ਦੱਸ ਰਹੇ ਸੀ ਕਿ ਫਿਦਾਇਨ ਨੇ, ਫਿਦਾਇਨ ਦਾ ਮਤਲਬ ਹੁੰਦਾ ਆਤਮਘਾਤੀ ਦਸਤਾ, ਜਿਹੜੇ ਆਪਣੀ ਜਾਨ ਦੇਣ ਤੋਂ ਡਰਦੇ ਨਹੀਂ। ਸੋ ਉਹ ਸਥਿਤੀ ਇਸ ਵੇਲੇ ਪਾਕਿਸਤਾਨ ਦੇ ਵਿੱਚ ਬਣੀ ਹੋਈ ਹੈ ਔਰ ਪਾਕਿਸਤਾਨੀ ਫੌਜ ਇਹ ਕੋਸ਼ਿਸ਼ ਕਰ ਰਹੀ ਹੈ ਕਿ ਪਹਿਲਾਂ ਸੁਰੱਖਿਅਤ ਉੱਥੇ ਜਿਹੜੇ ਯਾਤਰੀ ਨੇ ਉਸ ਟ੍ਰੇਨ ਦੇ ਵਿੱਚ, ਉਹਨਾਂ ਨੂੰ ਬਚਾਇਆ ਜਾਵੇ, ਉਸ ਤੋਂ ਬਾਅਦ ਅਗਲਾ ਐਕਸ਼ਨ ਪਲਾਨ ਕੀਤਾ ਜਾਵੇ।